ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਭੈਣਾਂ ਮੈਨੂੰ DM ਕਰ ਰਹੀਆਂ ਸੀ ਜੀ ਕਿ ਦੀਦੀ, ਤੁਸੀਂ ਜਿਹੜੇ ਕੱਟ ਪੀਸ ਲੈ ਕੇ ਆਉਂਦੇ ਹੋ, ਸਾਰੇ ਦੇ ਕਲਰ ਹੁੰਦੇ ਨੇ ਡਾਰਕ ਤੇ ਸਾਨੂੰ ਲਾਈਟ ਕਲਰ ਚਾਰਟ ਚਾਹੀਦਾ ਆਪਣੀ ਮਦਰ ਵਾਸਤੇ ਜਾਂ ਮਦਰ ਇਨ ਲਾਅ ਵਾਸਤੇ। ਤੇ ਇਹ ਵੀਡੀਓ ਸਪੈਸ਼ਲੀ ਜੀ ਤੁਹਾਡੇ ਵਾਸਤੇ ਆ। ਇਹ ਹੈਗਾ ਜੀ ਫਸਟ ਕੱਟ ਪੀਸ, ਜਿਹੜਾ ਰਹੂਗਾ ਗੀਜ਼ਾ ਕਾਟਨ ਦਾ। 4 ਪਲੱਸ ਜਾਂ 4 ਇਹਨਾਂ ਦੀ ਲੈਂਥ ਰਹੂਗੀ ਜੀ, 4 ਮੀਟਰ ਤੇ 100 ਰੁਪਏ ਪਰ ਮੀਟਰ ਇਹ ਵਾਲਾ ਪੀਸ ਜੀ ਤੁਹਾਨੂੰ ਮਿਲੂਗਾ। ਇਹ ਹੈਗਾ ਫਸਟ ਕਲਰ। ਇਹ ਹੈਗਾ ਜੀ ਸੈਕਿੰਡ ਕਲਰ, ਪਿਸਤਾ ਜਿਹਾ ਕਲਰ ਆ ਜੀ ਇਹ, ਲਾਈਟ ਪਿਸਤਾ ਜਿਹਾ ਕਲਰ। ਬਹੁਤ ਸੌਫਟ ਫੈਬਰਿਕ ਆ। ਆਹ ਵਾਲਾ ਹੈਗਾ ਜੀ ਨੈਕਸਟ ਗ੍ਰੇ ਕਲਰ। 5-6 ਮਹੀਨੇ ਆਰਾਮ ਨਾਲ ਵੇਅਰ ਹੋਊਗਾ ਜੀ, ਕੋਈ ਕੱਪੜੇ ਦਾ ਲਾਂਭਾ ਨਹੀਂ ਹੈਗਾ। ਬਹੁਤ ਹੀ ਸੌਫਟ ਫੈਬਰਿਕ ਆ ਤੇ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਪਿਆਰੀ ਹੈ। ਸ਼ਿਪਿੰਗ ਸਾਰਿਆਂ ਦੀ ਐਕਸਟਰਾ ਰਹੂਗੀ ਜੀ। ਇਹ ਵੀ ਹੈਗਾ ਜੀ ਗੀਜ਼ਾ ਕਾਟਨ ਦਾ। ਦੇਖੋ, ਕਲਰ ਬਹੁਤ ਹੀ ਲਾਈਟ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ। ਤੁਸੀਂ ਕੋਈ ਵੀ ਕਲਰ ਦੀ ਬੁਕਿੰਗ ਕਰਵਾ ਸਕਦੇ ਹੋ। ਆ ਹੈਗਾ ਜੀ ਨੈਕਸਟ। ਇਹ ਹੈਗਾ ਜੀ, ਇਹਦੀ ਕੱਟ ਹੈਗੀ ਆ 3.15 ਜੀ। ਬਹੁਤ ਪਿਆਰਾ ਕਲਰ ਹੈ ਜੀ, ਲਵੈਂਡਰ ਜਿਹੀ ਸ਼ੇਡ ਹੈ ਇਹਦੀ। ਇਹ ਹੈਗਾ ਜੀ ਕੈਮਰਿਕ ਦਾ ਤੇ ਇਹ ਮਿਲੂਗਾ ਤੁਹਾਨੂੰ 90 ਰੁਪਏ ਪਰ ਮੀਟਰ। ਇਹਦੀ ਲੈਂਥ ਵੀ ਜੀ 3 ਦੇ ਆਸ-ਪਾਸ ਹੈ। ਤੁਸੀਂ ਸਾਨੂੰ DM ਕਰਕੇ ਪੁੱਛ ਸਕਦੇ ਹੋ ਇਹਨਾਂ ਦੀ ਲੈਂਥ, ਆਪਾਂ ਤੁਹਾਨੂੰ ਦੱਸਾਂਗੇ, ਪਰ 90 ਰੁਪਏ ਪਰ ਮੀਟਰ ਹੋਊਗਾ ਜੀ ਇਹ। ਲੈਂਥ ਤੁਹਾਨੂੰ ਜਿੰਨੀ ਦੱਸਾਂਗੇ ਉਨੀ ਹੀ ਮਿਲੂਗੀ ਜੀ। ਤੇ ਆਹ ਵਾਲਾ ਹੈਗਾ ਜੀ 90 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹ ਵੀ। ਇਹ ਏਕੇ ਦੀ ਕੈਮਰਿਕ ਕਾਟਨ ਹੈ ਜੀ, ਬਕਾਇਦਾ ਮੋਹਰ ਲੱਗੀ ਰਹੂਗੀ। ਦੇਖੋ, ਬਹੁਤ ਸੋਹਣਾ ਫੈਬਰਿਕ ਆ ਜੀ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ ਤੇ ਕਲਰ ਵੀ ਇਹਦੇ ਪੱਕੇ ਹੁੰਦੇ ਨੇ। ਗਰਮੀ 'ਚ ਬਹੁਤ ਸੋਹਣਾ ਪਾਉਣ ਲਈ ਬਹੁਤ ਸੋਹਣਾ ਫੈਬਰਿਕ ਹੈ ਜੀ ਇਹ। ਕਲਰ ਵੀ ਵਧੀਆ ਹੁੰਦੇ ਨੇ ਜੀ ਇਹਦੇ ਤੇ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਤੇ ਬਹੁਤ ਜੈਨੂਅਨ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਜੀ ਤੁਹਾਨੂੰ ਅੱਜ। ਤੁਸੀਂ ਬੁਕਿੰਗ ਕਰਵਾ ਸਕਦੇ ਹੋ ਸੰਡੇ ਸੇਲ ਦੇ ਵਿੱਚ ਇਹਦੀ। ਤੇ ਆਹ ਰਹੂਗਾ ਜੀ ਨੈਕਸਟ, ਇਹ ਵੀ ਗੀਜ਼ਾ ਕਾਟਨ ਆ, 1.70 ਇਹਦੀ ਕੱਟ ਹੋਊਗੀ ਜੀ। ਜਿਨ੍ਹਾਂ ਦੀ 1.70 ਦੀ ਬਣਦੀ ਹੋਈ ਸ਼ਰਟ ਤੁਸੀਂ ਬਾਈ ਕਰ ਸਕਦੇ ਹੋ। ਗੀਜ਼ਾ ਕਾਟਨ ਰਹੂਗੀ ਜੀ 100 ਰੁਪਏ ਪਰ ਮੀਟਰ ਤੇ ਕੈਮਰਿਕ ਰਹੂਗੀ 90 ਰੁਪਏ ਪਰ ਮੀਟਰ। ਹਾਂਜੀ, ਇਹ ਵੀ ਗੀਜ਼ਾ ਕਾਟਨ 1.75 ਕੱਟ। ਦੇਖੋ, ਪਿਸਤਾ ਜਿਹਾ ਕਲਰ ਹੈ ਵਿੱਚ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ।
ਆ ਹੈਗਾ ਜੀ ਨੈਕਸਟ, ਇਹਦੇ ਨਾਲ ਦੇ ਆਪਣਾ ਇੱਕ ਪੀਸ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਹ ਵਾਲਾ। ਜੇ ਤੁਸੀਂ ਦੋਨੇ ਬਾਏ ਕਰਨਾ ਚਾਹੁੰਦੇ ਹੋ ਤਾਂ ਦੋਨੇ ਕਰ ਸਕਦੇ ਹੋ ਜੀ। ਇਹ ਵੀ ਗੀਜ਼ਾ ਕਾਟਨ ਦਾ ਰਹੂਗਾ ਤੇ ਆ ਵੀ 90 ਰੁਪਏ ਪਰ ਮੀਟਰ ਵਾਲਾ ਜੀ। ਇਹ ਵਾਲੇ ਜਿਹੜੇ ਨੀਚੇ ਵਾਲੇ ਸੀ ਗੀਜ਼ਾ ਕਾਟਨ ਦੇ, ਉਹ 100 ਰੁਪਏ ਤੇ 90 ਰੁਪਏ ਪਰ ਮੀਟਰ। ਇਹ ਹੋਲਸੇਲ ਪ੍ਰਾਈਸ ਹੁੰਦਾ ਜੀ ਇਹਨਾਂ ਦਾ, ਮਤਲਬ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਿਲ ਰਹੇ ਨੇ। ਹੁਣ ਤੁਸੀਂ ਆਪਣੀ ਜਲਦੀ ਜਲਦੀ ਬੁਕਿੰਗ ਕਰਵਾਓ ਜੀ ਤੇ ਆਫਰ ਦਾ ਲਾਭ ਉਠਾਓ।